ਅੱਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ। 12 ਅਰਬ 60 ਕਰੋੜ 97 ਲੱਖ 38 ਹਜ਼ਾਰ ਰੁਪਏ ਦਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ 2023-24 ਤੇ 2024-25 ਇਹਦੇ ਵਿੱਚ ਲਗਭਗ 325 ਕਰੋੜ ਰੁਪਈਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਢੰਗ ਦੀ ਨਹੀਂ, ਕੇਵਲ ਦਾ ਕੇਵਲ ਸਭ ਤੋਂ ਵੱਡੀ ਆਮਦਨ ਇਹਦੀ ਗੋਲਕਾਂ ਦੀ ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ, ਐਗਰੀਕਲਚਰ ਲੈਂਡ ਆ, ਦੁਕਾਨਾਂ ਆ, ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ FDR, ਉਹ ਆਮਦਨ ਹੁੰਦੀ ਸਾਰੀ ਇਹਦੀ। ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ, ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨਾ, ਭਾਈ ਗੁਰਦੀਪ ਸਿੰਘ ਜੀ ਖੈੜਾ ਔਰ ਉਹਨਾਂ ਦੇ ਨਾਲ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ। ਉਹ ਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ, ਜਿਹਦੇ punjab sarkar ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇਤੀ, ਇਹਦੀ ਸੈਂਕਸ਼ਨ ਹੀ ਨਹੀਂ ਦੇ ਰਹੇ। ਕਿਹੜੀ ਗੱਡੀ ਇਹ ਗੱਲ ਕਿੱਡਾ ਕਿ ਇਹ ਕਾਰਜ ਆ 2 ਸਾਲ ਦਾ ਉਵੇਂ ਪਿਆ, ਸਰਕਾਰ ਉਹਦੇ ਤੇ ਚੁੱਪ ਬੈਠੀ ਆ। ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ, ਉਧਰ ਹੈਗੇ। ਅੱਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ। ਮੈਂ ਕਹਿ ਸਕਦਾ ਕਿ ਲੰਬੇ ਅਰਸੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ, ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਾਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ 12 ਅਰਬ 60 ਕਰੋੜ 97 ਲੱਖ 38 ਹਜ਼ਾਰ ਰੁਪਏ ਦਾ ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ 2023-24 ਤੇ 2024-25 ਇਹਦੇ ਵਿੱਚ ਲਗਭਗ 325 ਕਰੋੜ ਰੁਪਈਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਢੰਗ ਦੀ ਨਹੀਂ, ਕੇਵਲ ਦਾ ਕੇਵਲ ਸਭ ਤੋਂ ਵੱਡੀ ਆਮਦਨੀ ਦੀ ਗੋਲਕਾਂ ਦੀ, ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ, ਐਗਰੀਕਲਚਰ ਲੈਂਡ ਆ, ਦੁਕਾਨਾਂ ਆ, ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ FDRs, ਉਹ ਆਮਦਨ ਹੁੰਦੀ ਸਾਰੀ ਇਹਦੀ। ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਵੰਡ ਕੀਤੀ ਗਈ ਆ, ਉਹ ਬੜੇ ਸੁਥਰੇ ਢੰਗ ਦੇ ਨਾਲ ਉਹ ਸਾਰੀ ਕੀਤੀ ਗਈ ਆ। ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ, ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ, ਇਹ ਤਨਖਾਹਾਂ ਲਈ ਇਹਦੇ ਵਿੱਚ 5 ਅਰਬ 33 ਕਰੋੜ 17 ਹਜ਼ਾਰ 227 ਰੁਪਈਏ ਰੱਖੇ ਗਏ ਆ, ਕਿਉਂਕਿ ਇਹ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ। ਇਹ ਤੋਂ ਇਲਾਵਾ ਪੰਥਕ ਕਾਰਜਾਂ ਲਈ ਇਸ ਵਾਰ 7 ਕਰੋੜ 16 ਲੱਖ 73 ਹਜ਼ਾਰ ਰੁਪਏ ਰੱਖੇ ਗਏ ਆ, ਜਿਹੜੇ ਵੱਖ-ਵੱਖ ਕਾਰਜ ਆ। ਲੋਕ ਭਲਾਈ ਦੇ ਕਾਰਜ, ਗਰੀਬ ਬਿਮਾਰਾਂ ਤੇ ਲੋੜਵੰਦਾਂ ਲਈ ਸਹਾਇਤਾ ਲਈ ਇਹਦੇ ਵਿੱਚ 6 ਕਰੋੜ 88 ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ। ਮੁਫਤ ਵਿੱਦਿਆ, ਮੁਫਤ ਵਿੱਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ ਸਾਡੇ ਦੋ ਅਦਾਰੇ, ਇੱਕ ਮਾਤਾ ਸਾਹਿਬ ਕੌਰ ਜੀ ਖਾਲਸਾ ਗਰਲਜ਼ ਸਕੂਲ, ਉਸੇ ਤਰਜ਼ 'ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਔਰ ਉਹ ਤੋਂ ਇਲਾਵਾ ਅੰਮ੍ਰਿਤਧਾਰੀ ਬੱਚਿਆਂ ਦਾ ਅਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ, ਉਹਨਾਂ ਲਈ 7 ਕਰੋੜ 20 ਲੱਖ ਰੁਪਏ ਰੱਖੇ ਆ। ਮੇਰਾ ਖਿਆਲ ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਆ। ਵਿੱਦਿਅਕ ਸੰਸਥਾਵਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲਮਸਮ ਜਿਹੜੇ ਆ ਉਹ 67 ਕਰੋੜ 60 ਲੱਖ ਰੁਪਏ ਰੱਖੇ ਆ ਇਹਦੇ ਵਿੱਚ, ਕਿਉਂਕਿ ਸਾਡਾ ਜਿਹੜਾ ਵਿੱਦਿਆ ਦਾ ਫੰਡ ਅਸੀਂ ਐਤਕੀ ਰੱਖਿਆ ਜਿਹੜਾ ਗੁਰਦੁਆਰਾ ਸਾਹਿਬਾਨ ਤੋਂ 41 ਕਰੋੜ, ਔਰ ਵਿੱਦਿਅਕ ਅਦਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀਕਰਨ ਲਈ 2 ਕਰੋੜ ਰੁਪਏ, ਵਿੱਦਿਅਕ ਅਦਾਰਿਆਂ ਦੀ ਇਮਾਰਤ ਰੰਗ ਰੋਗਨ ਲਈ 2 ਕਰੋੜ ਰੁਪਏ, ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ 1 ਕਰੋੜ 60 ਲੱਖ ਰੁਪਏ, ਮੀਰੀ ਪੀਰੀ ਇੰਸਟੀਚਿਊਟ ਸ਼ਾਹਬਾਦ ਮਰਕੰਡਾ 8 ਕਰੋੜ ਰੁਪਏ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ 8 ਕਰੋੜ ਰੁਪਏ, ਸਹਾਇਤਾ ਇਮਾਰਤਾਂ ਤੇ ਰੰਗ ਰੋਗਨ ਆਦਿ 5 ਕਰੋੜ ਰੁਪਏ। ਸੋ ਇਹ ਵੱਡਾ ਖਰਚ ਸੀ ਜਿਹੜਾ 67 ਕਰੋੜ ਰੁਪਈਆ ਸਾਡਾ ਜਿਹੜਾ ਆ ਉਹ ਐਜੂਕੇਸ਼ਨ ਤੇ ਰੱਖਿਆ ਗਿਆ। ਇਸੇ ਤਰਜ਼ ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ, ਉਹਦੇ ਲਈ ਵੀ ਐਤਕੀ ਬੜਾ ਵੱਡਾ ਬਜਟ ਰੱਖਿਆ ਗਿਆ, ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ 1 ਅਰਬ ਰੁਪਈਆ ਜਿਹੜਾ ਆ, 100 ਕਰੋੜ ਰੁਪਈਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਉਹ ਤੋਂ ਇਲਾਵਾ ਇੱਕ ਐਤਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੇ ਅਕੈਡਮੀ IAS IPS ਲਈ ਚੱਲ ਰਹੀ ਆ, ਉਹਦਾ ਸਾਲ ਅਪ੍ਰੈਲ 'ਚ ਪੂਰਾ ਹੋ ਗਿਆ। ਉਹਦੇ ਨਾਲ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਅਸੀਂ PCS judiciary ਲਈ ਤੇ ਐਗਜ਼ੈਕਟਿਵ ਲਈ ਉਹ ਜਿਹੜੇ ਬੱਚੇ ਐਤਕੀ ਪਹਿਲਾ ਸੈਸ਼ਨ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ, ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ ਚੋਂ ਚੱਲ ਰਹੀਆਂ। ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਮਤੇ ਆ, ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸ਼ਤਾਬਦੀ ਜਿਹੜੀ ਬਹੁਤ ਅਹਿਮ ਆ, ਜਿਹੜੀ ਸਿੱਖ ਪੰਥ ਲਈ ਅਹਿਮ ਆ, ਉਹ ਇਸ ਕਰਕੇ ਅਹਿਮ ਆ ਕਿ ਸੇਵਾ ਤੇ ਸਿਮਰਨ ਦੇ ਪੁੰਜ ਜਿਸ ਪਾਤਸ਼ਾਹ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬੁਢਾਪੇ ਦੇ ਵਿੱਚ, ਗੁਰਮੁਖ ਤਾਂ ਕਦੇ ਬੁੱਢੇ ਨਹੀਂ ਹੁੰਦੇ, ਪਰ ਵਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤਿੰਨਾਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ 450 ਸਾਲਾ ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸੈਪਟੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਦਿਨ ਰੱਖੀਆਂ, ਉਹ ਮਨਾਇਆ ਜਾਊਗਾ। ਪਰ ਉਹ ਤੋਂ ਪਹਿਲਾਂ ਆਹ ਜਿਹੜੀ ਹੁਣ ਵਿਸਾਖੀ ਆ, ਉਸ ਵਿਸਾਖੀ ਤੇ ਤਿੰਨੋਂ ਹੀ ਸਿੰਘ ਸਾਹਿਬਾਨ ਇੱਥੇ ਇੱਕ ਅੰਮ੍ਰਿਤ ਸੰਚਾਰ ਕਰਵਾਇਆ ਜਾਊਗਾ, ਜਿਹਦੀ ਸ਼ੁਰੂਆਤ ਸ਼ਤਾਬਦੀ ਦੀ ਕੀਤੀ ਜਾਊਗੀ, ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ, ਕਿਉਂਕਿ ਪੱਥਰ ਖਰਾਬ ਆ, ਉਹਦੀ ਵੀ ਜਿਹੜੇ ਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਭੂਰੀ ਵਾਲਿਆਂ ਨੇ ਸ਼ੁਰੂ ਕਰਨੀ ਆ ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੀ ਕਾਰ ਸੇਵਾ ਸ਼ੁਰੂ ਹੋ ਜਾਣੀ ਆ। ਤੇ ਉਹ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉੱਦਣ ਕੀਰਤਨ ਦਰਬਾਰ ਤੇ 14 ਅਪ੍ਰੈਲ ਨੂੰ ਵੱਡਾ ਅੰਮ੍ਰਿਤ ਸੰਚਾਰ ਭਾਵੇਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਹੁੰਦਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵੀ, ਤਖਤ ਸ੍ਰੀ ਦਮਦਮਾ ਸਾਹਿਬ ਤੇ ਵੀ, ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਉਹ ਕੀਤਾ ਜਾਊਗਾ। ਉਹ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ, ਜਿਨ੍ਹਾਂ ਵਿੱਚ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਮੈਂਬਰ ਵੀ ਰਹੇ, ਜਥੇਦਾਰ ਸੀ, ਬੀਬੀ ਜਸਵੀਰ ਕੌਰ ਜੀ ਦਾਤੇਵਾਸ ਤੇ ਬੀਬੀ ਸਵਰਨ ਕੌਰ ਜੀ ਤੇੜਾ ਦੇ ਸਤਿਕਾਰਯੋਗ ਪਤੀ ਜੀ ਉਹ ਚੜ੍ਹਾਈ ਕਰ ਗਿਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ, ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨਾ, ਭਾਈ ਗੁਰਦੀਪ ਸਿੰਘ ਜੀ ਖੈੜਾ ਔਰ ਉਹਨਾਂ ਦੇ ਨਾਲ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਤੇ ਉਹਨਾਂ ਦੀ ਸਜ਼ਾ ਮਾਫ ਕਰਨੀ। ਉਹਨਾਂ ਤੋਂ ਇਲਾਵਾ ਭਾਈ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ, ਭਾਈ ਪਰਮਜੀਤ ਸਿੰਘ ਜੀ ਭਿਓਰਾ ਔਰ ਸਰਦਾਰ ਭਾਈ ਜਗਤਾਰ ਸਿੰਘ ਜੀ ਤਾਰਾ, ਇਹਨਾਂ ਨੂੰ ਵੀ ਰਿਹਾਈ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ। ਔਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਤਾੜਨਾ ਵੀ ਕੀਤੀ ਗਈ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਬਾਡੀ ਆ, ਇਹਦੇ ਵੱਲੋਂ 5 ਮੈਂਬਰੀ ਕਮੇਟੀ ਬਣਾਈ, ਜਿਹੜੀ ਬਾਰ-ਬਾਰ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾ ਪੱਖੀ ਹੰਗਾਰਾ ਰਿਹਾ। ਪਰ ਜੇ ਨਾ ਪੱਖੀ ਰਿਹਾ ਵੀ ਸ੍ਰੀ ਅਕਾਲ ਤਖਤ ਸਾਹਿਬ ਦੀ ਆਪਣੀ ਆਜ਼ਾਦ ਸੋਵਰੈਂਟੀ ਆ, ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ। ਉਹ ਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ, ਜਿਹਦੇ punjab sarkar ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇਤੀ, ਇਹਦੀ ਸੈਂਕਸ਼ਨ ਨਹੀਂ ਦੇ ਰਹੇ। ਕਿਹੜੀ ਗੱਡੀ ਇਹ ਗੱਲ ਕਿੱਡਾ ਕਿ ਇਹ ਕਾਰਜ ਆ 2 ਸਾਲ ਦਾ ਉਵੇਂ ਪਿਆ, ਸਰਕਾਰ ਉਹਦੇ ਤੇ ਚੁੱਪ ਬੈਠੀ ਆ। ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ, ਉਹਨੇ 164 ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ, ਕਨਫੈਸ਼ਨ ਵੀ ਉਹਦਾ ਆ ਗਿਆ, ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਕਰਤਾ ਧਰਤਾ ਸੀ ਉਹਦਾ ਨਾਂ ਵੀ ਆ ਗਿਆ। ਤੇ punjab sarkar ਤੋਂ ਮੰਗ ਕੀਤੀ ਆ ਕਿ ਇਹਨਾਂ ਤੁਰੰਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ, ਜਿਨ੍ਹਾਂ ਨਾਲ ਵਾਅਦੇ ਵੀ ਕੀਤੇ ਸੀ ਸਰਕਾਰਾਂ ਨੇ ਕਿ MSP 3 bill ਜਦੋਂ ਵਾਪਸ ਹੋਏ ਸੀ, ਉਹ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਅਸੀਂ MSP ਵੀ ਗੰਭੀਰਤਾ ਨਾਲ ਕਮੇਟੀ ਬਣਾਵਾਂਗੇ, ਉਹ ਨਹੀਂ ਬਣਾਈ। ਉੱਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਿਖੇਧੀ ਕੀਤੀ, ਉੱਥੇ punjab sarkar ਜਿਹੜੀ ਮੂਕ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਜ਼ੁਲਮ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਹਾ। ਇੱਕ ਸ਼ੁਭ ਕਿਰਨ ਵਿਚਾਰਾ ਉਹ ਉਹਦੀ ਮੌਤ ਦੇ ਘਾਟ ਵੀ ਨਹੀਂ ਉਤਾਰ ਦਿੱਤਾ। ਸੋ ਉਹਦੀ ਵੀ ਅਸੀਂ punjab sarkar ਦੀ ਵੀ ਪੁਰਜੋਰ ਨਿਖੇਧੀ ਕਰਦੇ ਹਾਂ, ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਦਰਦ ਕਹਾਉਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਆ। ਉਹ ਤੋਂ ਇਲਾਵਾ ਸਾਡਾ ਅੱਜ ਦਾ ਇਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ, ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ, ਇਹਨਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਅੱਜ ਚੱਲ ਰਹੀ ਆ। ਉਹ ਬੇਲੋੜੀ ਕੀ ਆ ਕਿ ਜਿਹੜਾ 15 ਮੈਂਬਰੀ ਅਵਚਲ ਨਗਰ ਤਖਤ ਸ੍ਰੀ ਹਜੂਰ ਸਾਹਿਬ ਜੀ ਦਾ ਪ੍ਰਬੰਧ ਸੀ, ਉਹ 15 ਦੇ ਵਿੱਚ 4 ਮੈਂਬਰ SGPC ਜਾਂਦੇ ਸੀ, MP ਹੁੰਦੇ ਸੀ, ਪਰ ਇਹਨੀ 12 ਦੀ ਸਿੱਧੀ ਜਿਹੜੀ ਆ ਨੋਮੀਨੇਸ਼ਨ ਕਰਤੀ। ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪਿੱਛੇ ਬਿਆਨ ਦਿੱਤਾ ਜੀ ਉਹਦੇ ਵਿੱਚ ਤਾਂ 12 ਸਿੱਖੇ ਚੁਣਨੇ, ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਖੇ ਆ, ਉਹ ਕਿਹੜੇ ਮੁਸਲਮਾਨ ਆ? ਸੋ ਇਹ ਦਖਲਅੰਦਾਜ਼ੀ ਆ ਬਹੁਤ ਸਿੱਧੀ ਇੱਦਾਂ ਦੀ। ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ ਜਾਰੀ ਆ, ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ ਇਜਲਾਸ ਆ ਉਹ ਗੰਭੀਰਤਾ ਨਾਲ ਉਹਨਾਂ ਦੀ ਪੁਰਜੋਰ ਜਿਹੜੀ ਆ ਉਹ ਨਿਖੇਧੀ ਵੀ ਕਰਦਾ, ਔਰ ਨਿਖੇਧੀ ਨਹੀਂ ਕਰਦਾ, ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ, ਹਾਲੇ ਵੀ ਹਿੱਸਾ ਬਣਾਇਆ ਜਾ ਸਕਦਾ, ਕਿਉਂਕਿ ਸੈਂਟਰਲ ਐਕਟ ਆ, ਪਾਰਲੀਮੈਂਟ 'ਚ ਪਾਸ ਕਰਕੇ ਸਟੇਟ ਦੇ ਜਿਹੜੇ ਰਾਈਟ ਖਤਮ ਹੋ ਸਕਦੇ ਆ। ਤੇ ਉਹ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ NSA impose ਕੀਤੀ ਆ, ਉਹਦੀ ਵੀ ਅਸੀਂ ਮੰਗ ਕੀਤੀ ਆ ਵੀ ਕੋਈ ਬਣਦੀ ਨਹੀਂ, ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਅਫੈਂਸ ਜਿਹੜੇ NSA provoke ਹੁੰਦੀ ਆ, ਖਤਮ ਹੁੰਦੀ ਆ, ਤਾਂ ਉਸ ਤੋਂ ਬਾਅਦ ਫਿਰ ਉਹਦਾ ਕੋਈ ਨਵੇਂ ਜਿਹਦਾ ਚਾਰਜ ਸ਼ੀਟ ਕਹਿੰਦੇ ਨੇ, ਨਵੇਂ ਚਾਰਜ ਲਾਏ ਜਾਂਦੇ ਆ। ਪਰ ਉਹ ਪੁਰਾਣੀ ਤਰਜ਼ ਦੇ ਉੱਤੇ ਇੱਕ ਸਾਲ ਵਿੱਚ ਹੋਰ ਵਾਧਾ ਕਰਤਾ। ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਿਕਿਉਰਿਟੀ ਜੇਲ੍ਸ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ। ਉਸ ਕਰਕੇ ਇਹ ਵੀ ਅੱਜ ਸਾਡਾ ਸੀ। ਤੇ ਇੱਕ ਜਿਹੜੀ ਸਾਡੀ ਮਰੀਅਮ ਨਵਾਜ਼ ਮੁੱਖ ਮੰਤਰੀ ਬਣੀ ਲਹਿੰਦੇ ਪੰਜਾਬ ਦੀ, ਉਹਨੇ ਕਮਾਲ ਕਰਤੀ, ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਹਾਂ। ਉਹਨੇ ਪੰਜਾਬੀ ਭਾਸ਼ਾ ਜਿਹੜੀ ਉੱਥੇ ਲਾਗੂ ਕੀਤੀ ਆ, ਉਹਦੀ ਪੁਰ ਸ਼ਬਦਾਂ ਦੇ ਵਿੱਚ ਜਿਹੜੀ ਆ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ। ਤੇ ਨਾਲ ਉਹਨਾਂ ਕੋਲੋਂ ਇਹ ਵੀ ਮੰਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉੱਥੇ ਮਹਾਨ ਸੰਸਥਾਵਾਂ ਗੁਰੂ ਸਾਹਿਬਾਨਾਂ ਦੀਆਂ, ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਆ, ਉਹਨਾਂ ਦੀ ਦੇਖਭਾਲ ਉਹ ਸਿੱਖਾਂ ਦੇ ਸਪੁਰਦ ਕੀਤੀ ਜਾਵੇ ਤਾਂ ਕਿ ਗੁਰਮਤਿ ਜਿਹੜੀ ਆ ਉੱਥੇ ਲਾਗੂ ਕੀਤੀ ਜਾ ਸਕੇ। ਉਹ ਤੋਂ ਇਲਾਵਾ ਸਾਡੇ ਇਤਿਹਾਸਕ ਸਥਾਨ ਗਿਆਨ ਗੋਦੜੀ, ਡਾਂਗਮਾਰ, ਬਾਵਲੀ ਮੱਟ, ਮੱਗੂ ਮੱਟ, ਜਗਨਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋਸਥਾਨ ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਾਹਿਬਾਨਾਂ ਦੇ ਸਥਾਨ ਆ, ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਅਤ ਜਿਹੜੇ ਆ ਉਹ ਸਾਡੇ ਸਪੁਰਦ ਕੀਤੇ ਜਾਣ, ਕਿਉਂਕਿ ਉੱਥੇ ਬੇਲੋੜੀ ਦਖਲਅੰਦਾਜ਼ੀ ਕਰਕੇ ਕਿਸੇ ਦੀ ਬਿਲਡਿੰਗ ਢਾਹ ਦਿੱਤੀ, ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ। ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ। ਤੇ ਉਹ ਤੋਂ ਇਲਾਵਾ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ ਉਹ ਆ ਕਿ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਜੀਵਨ ਜੀਉਣ ਲਈ ਇੱਕ ਜਾਂਚ ਦੱਸੀ ਸੀ। ਉਹ ਜਾਂਚ ਬੜੀ ਸਰਲ ਸੀ, ਸਾਦਾ ਖਾਣਾ, ਸਾਦਾ ਪਹਿਨਣਾ, ਸਾਦਾ ਸੌਣਾ, ਸਾਦਾ ਤੇ ਭਗਤੀ 'ਚ ਲੀਨ ਰਹਿਣਾ। ਅੱਜ ਇਹ ਪੰਜਾਬ ਜਿਹੜਾ ਆ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਰਿਹਾ। ਅੱਜ ਨਸ਼ੇ ਏਡੇ ਪੱਧਰ ਦੇ ਉੱਤੇ ਆਪਣੇ ਲੋਕਾਂ ਦੇ ਵਿੱਚ ਗਰਸੇ ਗਏ ਆ ਕਿ ਆ ਪਿੱਛੇ ਦਾ ਦੇਖਿਆ ਵੀ ਲੋਕਾਂ ਨੇ ਆਪਣੇ ਬੂਟੇ ਵੀ ਲਾ ਲਏ ਆ। ਸੋ ਇਹ ਵੀ ਮੰਗ ਕੀਤੀ ਆ ਕਿ punjab sarkar ਫੋਕੇ ਵਾਅਦੇ ਨਾ ਕਰੇ, ਫੋਕੇ ਵਾਅਦੇ ਕਰਕੇ ਤੇ ਉਹ ਫਿਰ ਵਿੱਚੋਂ ਰਿਜ਼ਲਟ ਕੁਛ ਵੀ ਨਹੀਂ ਕੱਢਦੇ। ਆ ਹੁਣ ਜਿਹੜੀਆਂ ਉੱਥੇ ਮੌਤਾਂ ਹੋਈਆਂ, 22 ਮੌਤਾਂ ਹੋ ਗਈਆਂ, ਉਹ ਹੋਈਆਂ ਵੀ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਆ ਤੇ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ। ਤੇ ਜੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਪਹਿਲਾਂ ਬਿਆਨ ਦੇਖੇ ਜਾਣ ਤੇ ਕਹਿੰਦੇ ਜਦੋਂ ਤਰਨਤਾਰਨ ਕਾਂਡ ਹੋਇਆ ਤੇ ਪਰਚੇ ਦਰਜ ਹੋਣ ਤੇ ਉਹ ਸਾਰੇ ਫੜੇ ਜਾਣ, ਪਰ ਅੱਜ ਨਾ ਫੜ ਹੋਏ ਤੇ ਨਾ ਪਰਚੇ ਦਰਜ ਹੋਏ। ਇਹ ਪੰਜਾਬ ਦੀ ਸਰਕਾਰ ਦੀ ਜਿਹੜੀ ਵੱਡੀ ਫੇਲਿਅਰ ਆ। ਸੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕਈ ਵਾਰੀ ਨਫ਼ਰਤ ਭਰਪੂਰ ਗੁਰਬਾਣੀ ਦੇ ਵਿੱਚ, ਗੁਰਬਾਣੀ ਦੇ ਚੋਟ ਜਾਂ ਸਿੱਖ ਸਿਧਾਂਤਾਂ ਦੀ ਜਿਹੜੀ ਕੀਤੀ ਜਾਂਦੀ ਆ ਕਿਰਦਾਰਕੁਸ਼ੀ, ਉਹ ਵੀ ਅਸੀਂ ਕੰਸਰਨਡ ਮਿਲੇ ਵੀ ਸੀਗੇ ਕਿ ਇਹਦੇ ਉੱਤੇ ਇੱਕ ਜਿਹੜੀ ਆ ਢੁਕਵੀਂ ਕਾਰਵਾਈ ਕੀਤੀ ਜਾਵੇ, ਤਾਂ ਕਿ ਉਹ ਜਿਹੜੇ ਨਫ਼ਰਤੀ ਫੈਲਾ ਰਹੇ ਆ, ਉਹ ਨਫ਼ਰਤ ਦੀਆਂ ਭਾਵਨਾਵਾਂ ਫਿਰ ਕਈ ਵਾਰੀ ਸਮਾਜਿਕ ਤੌਰ 'ਤੇ ਪਰੇਸ਼ਾਨੀ ਦਾ ਕਾਰਨ ਬਣਦੀਆਂ। ਸੋ ਇਹ ਅੱਜ ਸਾਡੀਆਂ ਮੁੱਖ ਤੌਰ 'ਤੇ ਸਾਰੀਆਂ ਬਜਟ ਇਜਲਾਸ ਦੇ ਨਾਲ ਮੰਗਾਂ ਸੀ।
ਪ੍ਰਧਾਨ ਜੀ, ਵਿੱਦਿਅਕ ਅਦਾਰਿਆਂ ਦੇ ਜਿਹੜੇ
ਪ੍ਰਧਾਨ ਜੀ, punjab sarkar ਦੇ ਬਜਟ ਦੀ ਤੁਲਨਾ ਅਕਸਰ ਹੀ ਸ਼੍ਰੋਮਣੀ ਕਮੇਟੀ ਦੇ ਬਜਟ ਨਾਲ ਕੀਤੀ ਜਾਂਦੀ ਹੈ, ਕਿੱਥੋਂ ਤੱਕ ਜਾਇਜ਼ ਹੈ?
ਦੇਖੋ, ਅੱਜ ਮਹਿਤਾ ਸਾਹਿਬ ਨੇ ਜਿਹੜੇ ਬਜਟ ਪੇਸ਼ ਕੀਤਾ ਸੀ, ਇਹ ਬਜਟ ਜਿਹੜਾ 12 ਅਰਬ 60 ਕਰੋੜ ਰੁਪਏ ਦਾ ਤੇ ਜਿਹੜਾ punjab sarkar ਦਾ 2 ਕਰੋੜ ਤੋਂ ਵੀ ਉੱਤੇ ਆ, 0.9% ਬਣਦਾ। 0.9 ਸਮਝਦੇ ਆ? ਆਹ ਕਾਰਪੋਰੇਸ਼ਨ ਦਾ ਸ਼ਾਇਦ AMRITSAR ਦਾ ਵੱਡਾ ਹੋਵੇ। ਇਹ ਸਾਰਾ ਓਵਰਆਲ ਸਾਡਾ ਬਜਟ ਆ, ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਵਿੱਚੋਂ ਸ਼੍ਰੋਮਣੀ ਕਮੇਟੀ ਦਾ ਦਸਵੰਧ, ਇਹ ਸਾਰੇ ਪਾ ਕੇ ਆਮ ਲੋਕ ਉੱਦਾਂ ਹੀ ਕਹਾਣੀ ਕਈ ਵਾਰੀ ਕਹਿ ਦਿੰਦੇ, ਮੈਨੂੰ ਤਾਂ ਵਕੀਲ ਵੀ ਕਈ ਵਾਰੀ ਕਹਿ ਦਿੰਦੇ ਕਿ ਜੀ punjab sarkar ਜਿੰਨਾ ਬਜਟ, ਮੈਂ ਕਹਿੰਦਾ ਕਦੇ ਪੜ੍ਹ ਤਾਂ ਲਓ। ਆਹ ਅੱਜ ਜਿਹੜਾ ਆ ਇਹ 12 ਅਰਬ 60 ਕਰੋੜ ਰੁਪਏ ਦਾ ਜਿਹੜਾ ਬਜਟ ਆ, ਉਹ ਅੱਜ ਰੂਬਰੂ ਸਾਰਿਆਂ ਦੇ ਕੀਤਾ ਗਿਆ।
ਪ੍ਰਧਾਨ ਜੀ,
ਪ੍ਰਧਾਨ ਜੀ
ਪਾਕਿਸਤਾਨ 'ਚ ਬੜੇ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਲਈ ਕੁਝ ਰੱਖਿਆ ਗਿਆ ਬਜਟ?
ਵਿਦੇਸ਼ਾਂ ਦੇ ਵਿੱਚ
ਹਾਂਜੀ,
ਪਾਕਿਸਤਾਨ ਦੇ ਗੁਰਦੁਆਰਾ ਵਾਸਤੇ
ਪਾਕਿਸਤਾਨ ਸਥਿਤ ਗੁਰਧਾਮਾਂ ਲਈ ਕੁਝ ਰੱਖਿਆ ਗਿਆ?
ਉਹ ਅਸੀਂ ਧਰਮ ਪ੍ਰਚਾਰ ਦੇ ਵਿੱਚੋਂ ਕਰ ਲੈਂਦੇ ਹਾਂ ਖਰਚ, ਉਹ ਸਾਡਾ ਪ੍ਰੋਵੀਜ਼ਨ ਹੁੰਦਾ।
ਪ੍ਰਧਾਨ ਜੀ, ਵਿਦੇਸ਼ਾਂ ਦੇ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਵਸਦੇ ਆ ਜੀ। ਇਹ ਆਪਣਾ ਬਜਟ ਸਾਰਾ ਪੰਜਾਬ ਬੇਸਡ ਆ, ਕਿ ਉਹਨਾਂ ਦੇ ਧਰਮ ਪ੍ਰਚਾਰ ਵਾਸਤੇ ਉੱਥੇ ਜਾ ਕੇ ਜਾਂ ਉੱਥੇ ਸਿੱਖ ਸੈਂਟਰ ਬਣਾਉਣ ਵਾਸਤੇ ਕੋਈ ਬਜਟ 'ਚ ਰੱਖਿਆ ਗਿਆ ਜੀ?
ਮੈਂ ਤੁਹਾਡੇ ਧਿਆਨ ਗੋਚਰੀ ਲਿਆ ਦਿਆਂ, ਅਸੀਂ ਇੱਕ ਵੱਡੀ ਰਾਸ਼ੀ ਵਿਦੇਸ਼ਾਂ ਲਈ ਵੀ ਰੱਖੀ ਹੋਆ, ਉਹ ਸਾਡੇ ਕੋਲ ਸੁਰੱਖਿਅਤ ਪਈ ਆ ਤੇ ਐਤਕੀ ਵੀ ਧਰਮ ਪ੍ਰਚਾਰ ਦੇ 100 ਕਰੋੜ ਬਜਟ ਦੇ ਵਿੱਚੋਂ ਅਸੀਂ ਰੱਖਣੀ ਆ ਤੇ ਉਹਦਾ ਤੁਸੀਂ ਆਉਂਦੇ ਦਿਨਾਂ 'ਚ ਦੇਖੋਗੇ ਅਸੀਂ ਕੋਈ ਰੂਪਰੇਖਾ ਨਵੀਂ ਤੁਹਾਡੇ ਸਾਹਮਣੇ ਆ ਜਾਊ। ਮੈਂ ਕਈ ਵਾਰੀ ਕਿਉਂਕਿ ਐਲਾਨ ਨਹੀਂ ਕਰਦਾ, ਐਲਾਨ ਐਲਾਨ ਰਹਿ ਜਾਂਦੇ ਆ। ਆਉਂਦੇ ਦਿਨਾਂ 'ਚ ਦੇਖੋਗੇ ਤੁਸੀਂ ਇਹ ਵੱਡੀ ਰਾਸ਼ੀ ਰੱਖੀ ਹੋਆ ਤੇ ਉੱਥੇ ਜਾ ਕੇ ਜੇ ਗੁਰੂ ਨੇ ਕਿਰਪਾ ਕਰ ਦਿੱਤੀ ਤਾਂ ਉਹ ਤੁਹਾਨੂੰ ਨਜ਼ਰੀ ਵੀ ਪੈ ਜਾਊਗਾ।
ਵਿੱਦਿਅਕ ਅਦਾਰਿਆਂ ਦੇ ਜਿਹੜੇ ਆਪਣੇ EMPLOYEE ਨੇ, ਉਹਨਾਂ ਦੀਆਂ ਤਨਖਾਹਾਂ ਪੈਂਡਿੰਗ, ਉਹਦੇ ਲਈ ਕੁਝ ਰੱਖਿਆ ਗਿਆ ਜੀ?
ਆਹ ਐਤਕੀ ਅਪ੍ਰੈਲ ਦੇ ਵਿੱਚ ਮਾਰਚ 24 ਤੱਕ ਬਿਲਕੁਲ ਪਿਛਲਾ ਸਾਰਾ ਬਕਾਇਆ ਅਪਡੇਟ ਕਰਕੇ ਕਲੀਅਰ ਕਰਤਾ ਜਾਊਗਾ।
ਪ੍ਰਧਾਨ ਜੀ, ਹਰਿਆਣੇ ਵਾਸਤੇ ਕੋਈ ਬਜਟ ਜੀ ਖਾਸ ਕੋਈ ਉੱਥੋਂ ਦੀਆਂ ਸੰਗਤਾਂ
ਪ੍ਰਧਾਨ ਜੀ, ਇੱਕ ਤੁਸੀਂ
ਹਰਿਆਣੇ ਲਈ ਅਸੀਂ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ, ਉਹਨੂੰ ਅਸੀਂ 8 ਕਰੋੜ ਰੁਪਈਆ ਸਾਲ ਦਾ ਦਿੰਦੇ ਹਾਂ।
ਵਾਸਤੇ?
ਐਤਕੀ ਵੀ 8 ਕਰੋੜ ਰੱਖਿਆ। ਇਸ 8 ਕਰੋੜ ਤੋਂ ਇਲਾਵਾ ਅਸੀਂ ਪਿਛਲੇ ਸਾਲ ਫੈਸਲਾ ਕੀਤਾ ਸੀ ਕਿ ਉੱਥੇ ਕੈਥ ਲੈਬ ਦੀ ਬਹੁਤ ਲੋੜ ਹੈ, ਲੋਕਾਂ ਦੇ ਸਟੰਟ ਪੈਂਦੇ ਆ, ਲੋਕਾਂ ਦੇ ਹੁਣ ਓਪਨ ਬਾਈਪਾਸ ਹੁੰਦੀ ਆ। ਉਹ ਸਾਡੀ ਗੁਰੂ ਨੇ ਕਿਰਪਾ ਕੀਤੀ ਤੇ ਮੈਂ ਮੋਸਟ ਲਾਈਕਲੀ ਮਈ ਦੇ ਵਿੱਚ ਉਹ ਸ਼ੁਰੂ ਕਰ ਦਾਂਗੇ।
ਪ੍ਰਧਾਨ ਜੀ, ਪਾਰਦਰਸ਼ਤਾ
ਉਹ ਤੋਂ ਇਲਾਵਾ ਅਸੀਂ 100 ਬੈੱਡ ਦਾ ਇੱਕ ਹਸਪੀਟਲ ਕਾਲਜ ਦੇ ਰੂਪ ਦੇ ਵਿੱਚ, ਉਹ ਸਾਡਾ ਲੋਨ ਸੈਂਕਸ਼ਨ ਹੋ ਚੁੱਕਾ।
ਹੱਥ ਤੁਹਾਡਾ ਹੁਣ ਉਹਨੇ ਲਾਇਆ।
ਉਹ ਅਸੀਂ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਹਸਪੀਟਲ ਬਣਨਾ, ਕਾਲਜ ਬਣਨਾ, ਤੇ ਉਸ ਤਰਜ਼ ਤੇ ਸਾਡਾ OPD ਉੱਥੇ ਆਲਰੇਡੀ ਚੱਲਦੀ ਆ, ਤੇ ਅਸੀਂ ਉਹਨਾਂ ਦਾ ਵੀ ਜਿਹੜਾ ਆ ਉਹ ਜੇ ਸਤਿਗੁਰ ਨੇ ਕਿਰਪਾ ਕੀਤੀ ਨੈਕਸਟ ਈਅਰ ਜਿਹੜਾ ਆ ਉਹ ਵੀ ਸ਼ੁਰੂ ਕਰ ਦਿਆਂਗੇ।
ਪ੍ਰਧਾਨ ਜੀ, ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ, ਪਾਰਦਰਸ਼ਤਾ ਦੀ।
ਜੀ, ਵਿਦੇਸ਼ਾਂ 'ਚ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੜੀ ਮੰਗ ਹੈ, ਕੋਈ ਤਜਵੀਜ਼ ਹੈ ਉੱਥੇ ਬਾਹਰ ਛਪਾਈ ਕਰਨ ਦੀ?
ਤੇ
ਵਿਦੇਸ਼ਾਂ 'ਚ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੜੀ ਮੰਗ ਹੈ।
ਇਹ ਚਲੋ ਕਿਉਂਕਿ ਉੱਥੇ ਇੰਨੀ ਮੰਗ ਨਹੀਂ, ਪਰ ਮੈਂ ਆਪਣਾ ਹਾਲੇ ਅਸੀਂ ਇਹਦੇ ਵਿਚਾਰ ਦੇ ਵਿੱਚ ਆ, ਰੂਬਰੂ ਹੋ ਰਹੇ ਵੀ ਇਹਦਾ ਕੀ ਓਵਰਆਲ ਕੀ ਹੱਲ ਤੇ ਕਿਵੇਂ ਕੱਢਣਾ ਆ।
ਪ੍ਰਧਾਨ ਜੀ, ਪਾਰਦਰਸ਼ਤਾ ਦੀ ਗੱਲ ਕੀਤੀ ਜਾਂਦੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨੇ 4 ਹੋਰ ਗ੍ਰੰਥੀ ਰੱਖਣ ਦੀ ਮੰਗ ਕੀਤੀ ਸੀ। ਤੁਸੀਂ 2 ਗ੍ਰੰਥੀਆਂ ਦੀ ਐਡ ਦਿੱਤੀ ਸੀ, ਪਰ 2 ਗ੍ਰੰਥੀਆਂ ਦਾ ਨਾਮ ਵੀ ਜਿਹੜਾ ਜਨਤਕ ਹੋਣਾ ਸ਼ੁਰੂ ਹੋ ਗਿਆ, ਗਿਆਨੀ ਬਲਵਿੰਦਰ ਸਿੰਘ ਬੁੱਟਰ ਤੇ ਭਾਈ ਪ੍ਰੇਮ ਸਿੰਘ ਹੋਣਾ ਦਾ, ਕਿ ਇਹ ਜਿਹੜੇ ਨੇ
ਉਹ ਐਵੇਂ ਆਪਣੇ ਇਹ ਤਾਂ ਭਾਈ ਅੰਮ੍ਰਿਤਪਾਲ ਕਿਸੇ ਦਾ ਕਹੀ ਜਾਵੇ, ਜਿੰਨਾ ਚਿਰ ਇੰਟਰਵਿਊ ਨਹੀਂ ਹੁੰਦੀ। ਹਾਲੇ ਤਾਂ ਉਹ ਆਪਣੇ ਬੈਠ ਕੇ ਕਮੇਟੀ ਬਣਨੀ ਆ, ਬਣੀ ਵੀ ਸੀ, ਹੁਣ ਕਮੇਟੀ ਮੈਂ ਨਵੀਂ ਬਣਾ ਰਿਹਾ, ਕਮੇਟੀ ਬਣਾ ਕੇ ਉਹ ਤਾਂ ਸਾਡਾ ਧਾਰਮਿਕ ਮੁੱਦਾ ਆ, ਆਪਾਂ ਕਿਆਸ ਰਾਈਆਂ ਨਾ ਲਾਈ ਜਾਈਏ ਅੰਮ੍ਰਿਤਪਾਲ ਜੀ।
ਸੰਸਥਾ ਤੇ ਧਾਰਮਿਕ ਹੈ ਪ੍ਰਧਾਨ ਜੀ, ਸੰਸਥਾ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੁਗੋ ਜੁਗ ਅਕਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਾਹਿਬ, ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਾਰਵਾਈ ਆਰੰਭ ਕਰਨ ਤੋਂ ਪਹਿਲਾਂ ਮੈਂ ਮਾਨਯੋਗ ਪ੍ਰਧਾਨ ਸਾਹਿਬ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਤੇ ਬਿਰਾਜਮਾਨ ਹੋ ਜਾਣ। ਸਾਹਿਬਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ, ਪ੍ਰਯੋਜਨ ਜਨਰਲ ਇਕੱਤਰਤਾ 16 ਜੇਠ ਸੰਮਤ ਨਾਨਕਸ਼ਾਹੀ 556, 29 ਮਾਰਚ 2024 ਲਈ ਏਜੰਡਾ ਸਪਲੀਮੈਂਟਰੀ ਬਜਟ।
ਦੇਸ਼ ਅੰਦਰ ਵੱਡਾ ਵਿਤਕਰਾ ਵਖਰਾਵਾਂ ਕਰਾਰ ਦਿੰਦਾ ਹੈ। ਅਜਲਾਸ ਮਹਿਸੂਸ ਕਰਦਾ ਹੈ ਕਿ ਇੱਕ ਸਰਕਾਰ ਵੱਲੋਂ ਸਿੱਖ ਬੰਦੀਆਂ ਨਾਲ ਮਨੁੱਖੀ ਅਧਿਕਾਰਾਂ ਦੀ ਅਣਦੇਖੀ ਕਰਕੇ ਅਨਿਆਂ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਨੇ ਉਮਰ ਕੈਦ ਤੋਂ ਵੀ ਦੁੱਗਣੀਆਂ ਸਜ਼ਾਵਾਂ ਸੰਵਿਧਾਨ ਦੇ ਦਾਇਰੇ ਅੰਦਰ ਰਹਿ ਕੇ ਭੁਗਤ ਲਈਆਂ ਹਨ। ਸਿੱਖ ਕੌਮ ਲਈ ਇਹ ਬੇਹੱਦ ਅਹਿਮ ਅਤੇ ਸੰਜੀਦਾ ਮਸਲਾ ਹੈ, ਜਿਸ ਪ੍ਰਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਹੀ ਆਪਣੀ ਗਤੀਸ਼ੀਲਤਾ ਬਣਾਈ ਰੱਖੀ। ਸਿੱਖ ਕੌਮ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨੂੰ ਵੇਖਦਿਆਂ ਭਾਰਤ ਸਰਕਾਰ ਨਾਲ ਗੱਲਬਾਤ ਕਰਨ ਵਾਸਤੇ ਇੱਕ ਉੱਚ ਪੱਧਰੀ 5 ਮੈਂਬਰੀ ਕਮੇਟੀ ਦਾ ਗਠਨ ਕੀਤਾ ਸੀ, ਜਿਸ ਨੇ ਸਰਕਾਰ ਨਾਲ ਗੱਲਬਾਤ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਪਰੰਤੂ ਸਰਕਾਰ ਵੱਲੋਂ ਕੋਈ ਹਾਂ ਭੰਗੀ ਹੰਗਾਰਾ ਨਹੀਂ ਭਰਿਆ ਗਿਆ। ਕੇਂਦਰ ਸਰਕਾਰ ਦਾ ਨਕਾਰਾਤਮਕ ਰਵੱਈਆ ਨਾ ਕੇਵਲ ਬੰਦੀ ਸਿੰਘਾਂ ਨੂੰ ਨਿਆਂ ਦੇ ਰਾਹ ਵਿੱਚ ਅੜਿੱਕਾ ਹੈ, ਬਲਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅਤੇ ਮਾਣ ਸਤਿਕਾਰ ਪ੍ਰਤੀ ਗੈਰ ਸੰਜੀਦਾ ਪਹੁੰਚ ਵੀ ਹੈ। ਭਾਰਤ ਦੇ ਸ੍ਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਨੂੰ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਜ਼ਾਲਮ ਮੁਗਲ ਹਕੂਮਤ ਦਾ ਵੀ ਹੰਕਾਰ ਤੋੜਨ ਵਾਲਾ ਰਿਹਾ ਹੈ ਅਤੇ ਇੱਥੇ ਵੱਡੇ ਵੱਡੇ ਹੁਕਮਰਾਨ ਅਤੇ ਮਹਾਰਾਜੇ ਵੀ ਝੁਕਦੇ ਰਹੇ ਹਨ। ਅੱਜ ਦਾ ਇਜਲਾਸ ਕੇਂਦਰ ਸਰਕਾਰ ਨੂੰ ਸਪਸ਼ਟ ਕਰਦਾ ਹੈ ਕਿ ਬੰਦੀ ਸਿੰਘਾਂ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ ਕੀਤੀ ਪੰਜ ਮੈਂਬਰੀ ਕਮੇਟੀ ਦਾ ਵਜੂਦ ਇਤਿਹਾਸ ਅਤੇ ਸਿਧਾਂਤਾਂ ਦੀ ਧਾਰਾ ਨਾਲ ਜੁੜਿਆ ਹੋਇਆ ਹੈ। ਇਸ ਲਈ ਕੇਂਦਰ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਕਰਦਿਆਂ ਬੰਦੀ ਸਿੰਘਾਂ ਦੇ ਮਾਮਲੇ ਤੇ ਪੰਜ ਮੈਂਬਰੀ ਕਮੇਟੀ ਨਾਲ ਗੱਲਬਾਤ ਦਾ ਰਾਹ ਖੋਲ੍ਹੇ ਤੇ ਸਿੱਖ ਕੌਮ ਨੂੰ ਸੰਘਰਸ਼ ਦੇ ਰਾਹ ਤੇ ਤੁਰਨ ਲਈ ਮਜਬੂਰ ਨਾ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਸਾਲ ਜਨਰਲ ਇਜਲਾਸ 2015 ਵਿੱਚ ਬਰਗਾੜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦੇ ਮਾਮਲੇ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਅਤੇ ਉਸ ਦੇ ਪੈਰੋਕਾਰ ਹਨੀਪ੍ਰੀਤ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕਰਦਾ ਹੈ। ਇਸ ਬੇਅਦਬੀ ਮਾਮਲੇ ਨੇ ਪੂਰੀ ਸਿੱਖ ਕੌਮ ਨੂੰ ਗਹਿਰੀ ਮਾਨਸਿਕਤਾ ਪੀੜਾ ਦਿੱਤੀ ਹੈ ਅਤੇ ਦੁੱਖ ਦੀ ਗੱਲ ਹੈ ਕਿ ਇਸ ਦਾ ਅਜੇ ਤੱਕ ਮੁਕੰਮਲ ਇਨਸਾਫ ਨਹੀਂ ਮਿਲਿਆ। ਇਸ ਮਾਮਲੇ ਵਿੱਚ ਬੀਤੇ ਸਮੇਂ ਗ੍ਰਿਫਤਾਰ ਕੀਤੇ ਸਿਰਸਾ ਡੇਰੇ ਦੇ ਪੈਰੋਕਾਰ ਪ੍ਰਦੀਪ ਕਲੇਰ ਵੱਲੋਂ ਚੰਡੀਗੜ੍ਹ ਦੀ ਅਦਾਲਤ ਵਿੱਚ ਕੀਤੇ ਖੁਲਾਸਿਆਂ ਤੋਂ ਸਪਸ਼ਟ ਹੋ ਚੁੱਕਾ ਹੈ ਕਿ ਇਸ ਸਿੱਖ ਵਿਰੋਧੀ ਵਰਤਾਰੇ ਪਿੱਛੇ ਮੁੱਖ ਸਾਜ਼ਿਸ਼ ਘਾੜੇ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਦਾ ਇਹ ਇਜਲਾਸ punjab sarkar ਪਾਸੋਂ ਮੰਗ ਕਰਦਾ ਹੈ ਕਿ ਪ੍ਰਦੀਪ ਕਲੇਰ ਦੇ ਬਿਆਨਾਂ ਦੇ ਆਧਾਰ ਤੇ ਡੇਰਾ ਸਰਸਾ ਮੁਖੀ ਗੁਰਮੀਤ ਰਾਮ ਰਹੀਮ ਅਤੇ ਹਨੀਪ੍ਰੀਤ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਆਰੰਭੀ ਜਾਵੇ। ਗੁਰਮੀਤ ਰਾਮ ਰਹੀਮ ਨੂੰ ਜੇਲ੍ਹਾਂ ਵਿੱਚੋਂ punjab sarkar ਅਦਾਲਤੀ ਪ੍ਰਕਿਰਿਆ ਰਾਹੀਂ ਹਿਰਾਸਤ ਵਿੱਚ ਲਵੇ ਅਤੇ ਇਸ ਦੇ ਨਾਲ ਹੀ ਹਨੀਪ੍ਰੀਤ ਨੂੰ ਵੀ ਤੁਰੰਤ ਗ੍ਰਿਫਤਾਰ ਕਰੇ। ਇਹ ਸਿੱਖ ਭਾਵਨਾਵਾਂ ਨਾਲ ਜੁੜਿਆ ਬੇਹੱਦ ਸੰਜੀਦਾ ਮੁੱਦਾ ਹੈ, ਜਿਸ ਵਿੱਚ punjab sarkar ਕਿਸੇ ਤਰ੍ਹਾਂ ਵੀ ਢਿੱਲ ਨਾ ਵਰਤੇ ਤੇ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਕਿ ਇਹਦੇ ਤੇ ਤੁਰੰਤ ਜਿਹੜੀ punjab sarkar ਉਹ ਕਾਰਵਾਈ ਵੀ ਕਰੇ, ਕਿਉਂਕਿ ਕਾਨੂੰਨ ਦੁਆਰਾ ਹੋਣੀ।
ਬੋਲੇ ਸੋ ਨਿਹਾਲ।
ਅਦਾਰਿਆਂ ਦੀ ਐਸਸੀ ਸਕਾਲਰਸ਼ਿਪ ਦਾ ਕਰੋੜਾਂ ਰੁਪਏ ਦਾ ਬਣਦਾ ਭੁਗਤਾਨ ਅਤੇ ਏਡਡ ਪੋਸਟਾਂ ਦੀ ਬਣਦੀ ਗ੍ਰਾਂਟ ਜਿਹੜੀ ਹੈ, ਉਹਦਾ ਹਿੱਸਾ ਨਾ ਦੇਣਾ ਘਾਟੇ ਦਾ ਮੁੱਖ ਕਾਰਨ ਬਣਿਆ ਹੋਇਆ। ਵਿੱਦਿਅਕ ਅਦਾਰਿਆਂ ਦਾ ਘਾਟਾ ਪੂਰਾ ਤਕਰੀਬਨ 34 ਕਰੋੜ 42 ਲੱਖ ਰੁਪਏ ਖਰਚਣੇ ਪਏ। ਇਸ ਸਾਲ ਵੀ 2023-24 ਵਿੱਚ ਹੁਣ ਤੱਕ 25 ਕਰੋੜ ਰੁਪਏ ਖਰਚ ਹੋ ਚੁੱਕੇ ਨੇ। ਇਸ ਸਾਲ ਦੇ ਅੰਤ ਤੱਕ 3 ਕਰੋੜ ਰੁਪਇਆ ਹੋਰ ਖਰਚ ਹੋਣ ਦੀ ਹੈ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਸਿੰਘ ਸਾਹਿਬ, ਜਥੇਦਾਰ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਅਤੇ ਸੰਸਥਾ ਦੇ ਸਮੂਹ ਅਹੁਦੇਦਾਰ ਸਾਹਿਬਾਨ, ਸਾਰੇ ਸਤਿਕਾਰਤ ਮੈਂਬਰ ਸਾਹਿਬਾਨ, ਬੜੇ ਸਤਿਕਾਰ ਨਾਲ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਸਮੁੱਚੇ ਧਾਰਮਿਕ ਨਿਜ਼ਾਮ ਦੇ ਵਿੱਚ ਨਜ਼ਰ ਮਾਰੀਏ ਤਾਂ ਕੇਵਲ ਤੇ ਕੇਵਲ ਇੱਕੋ ਇੱਕ ਵਾਹਿਦ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹਨੂੰ ਪੰਥ ਦੀ ਸਰਮੌਰ ਸੰਸਥਾ ਹੋਣ ਦਾ ਮਾਣ ਪ੍ਰਾਪਤ ਹੈ ਔਰ ਸਮੇਂ-ਸਮੇਂ 1920 ਤੋਂ ਲੈ ਕੇ ਅੱਜ ਤੱਕ ਇਹ ਸੰਸਥਾ ਦੇ ਸਮੂਹ ਸਤਿਕਾਰਤ ਮੁਖੀ ਸਾਹਿਬਾਨ, ਪ੍ਰਧਾਨ ਸਾਹਿਬਾਨ ਨੇ ਸਮੇਂ-ਸਮੇਂ ਆਪਣੇ ਸੰਜੀਦਾ ਯਤਨਾਂ ਦੇ ਨਾਲ ਸੰਸਥਾ ਦੀ ਚੜ੍ਹਦੀ ਕਲਾ ਲਈ ਆਪਣੇ ਬਣਦਾ ਯੋਗਦਾਨ ਪਾਇਆ ਔਰ ਅੱਜ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਪੰਥ ਦੇ ਬਹੁਤ ਹੀ ਪੰਥਕ ਵਿਚਾਰਾਂ ਨਾਲ ਜਿਹੜੇ ਪਰਨਾਏ ਹੋਏ ਔਰ ਗੁਰੂ ਸਾਹਿਬ ਦੀ ਰਹਿਣੀ ਬਹਿਣੀ ਵਿੱਚ ਪਰਪੱਕ, ਪੰਥ ਦਾ ਦਰਦ ਹਿਰਦੇ ਵਿੱਚ ਲੈ ਕੇ ਹਰ ਵੇਲੇ ਸੰਜੀਦਾ ਯਤਨਸ਼ੀਲ ਰਹਿਣ ਵਾਲੇ, ਗੁਰੂ ਸਾਹਿਬ ਦੇ ਸੰਸਥਾ ਦੇ ਮਾਣ ਸਨਮਾਨ ਤੇ ਸਵੈਮਾਨ ਤੇ ਮਾਣ ਮਰਿਆਦਾ ਨੂੰ ਹਮੇਸ਼ਾ ਮੁੱਖ ਰੱਖ ਕੇ ਚੱਲਣ ਵਾਲੇ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤ ਸਤਿਕਾਰਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਰਹਿਨੁਮਾਈ ਚੱਲੇ ਪਿਛਲੇ ਤਕਰੀਬਨ 2.5 ਪੌਣੇ 3 ਸਾਲ ਤੋਂ ਲੈ ਕੇ ਅੱਜ ਤੱਕ ਸੰਸਥਾ ਨੇ ਪੰਥ ਦੇ ਪ੍ਰਤੀ ਆਪਣੇ ਬਣਦੇ ਫਰਜ਼ਾਂ ਦੇ ਬੜੇ ਬਾਖੂਬੀ ਢੰਗ ਨਾਲ ਜਿਹੜੀ ਹੈ ਉਹ ਨਿਭਾਏ ਆ ਫਰਜ਼ ਔਰ ਉਹਦੇ ਨਾਲ ਹੀ ਅੱਜ ਵੀ ਬੜੇ ਸੰਜੀਦਾ ਯਤਨਾਂ ਦੇ ਨਾਲ, ਜਿਵੇਂ ਹੁਣੇ ਪ੍ਰਧਾਨ ਸਾਹਿਬ ਨੇ ਤੁਹਾਡੇ ਨਾਲ ਮਤਿਆਂ ਦੇ ਰੂਪ ਵਿੱਚ ਵਿਚਾਰ ਸਾਂਝੇ ਕੀਤੇ ਆ, ਇਹ ਮਤੇ ਜਿਹੜੇ ਅੱਜ ਪ੍ਰਧਾਨ ਸਾਹਿਬ ਵੱਲੋਂ।